ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhaliwal ਟੈਰਸ ਗਾਰਡਨ 'ਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਵੀਰ ਜੀ। ਜਿਹੜੀ ਵੀ ਸਾਡੀ ਕੋਈ ਵੀ ਜਾਣਕਾਰੀ ਤੁਹਾਡੇ ਤੋਂ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲ ਪਹੁੰਚਿਆ ਕਰਨੀ ਆ ਵੀਰ ਜੀ। ਅੱਜ ਆਪਾਂ ਦੱਸਾਂਗੇ ਜੇ ਤੁਹਾਡਾ ਕੋਈ ਬੂਟਾ ਸੁੱਕ ਜੇ ਉਹਦਾ ਇਲਾਜ ਕੀ ਆ। ਆਪਾਂ ਮੈਡੀਕਲ ਸਟੋਰ ਤੇ ਜਾ ਕੇ ਇੱਕ ਹਾਈਡਰੋਜਨ ਦੀ ਸ਼ੀਸ਼ੀ ਲੈਣੀ ਹੈ ਜੀ। 20 ਰੁਪਏ ਦੀ ਹਾਈਡਰੋਜਨ ਦੀ ਸ਼ੀਸ਼ੀ ਆ ਜਾਂਦੀ ਆ। ਤੇ ਇੱਕ ਆਪਾਂ 10 ਲੀਟਰ ਬਾਲਟੀ ਪਾਣੀ ਦੀ ਭਰ ਲੈਣੀ ਆ, ਉਹਦੇ ਵਿੱਚ ਅੱਧੀ ਸ਼ੀਸ਼ੀ ਹਾਈਡਰੋਜਨ ਦੀ ਪਾ ਦੇਣੀ ਆ ਆਪਾਂ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਦੀਆਂ ਜੜ੍ਹਾਂ ਦੇ ਵਿੱਚ ਆਲੇ ਦੁਆਲੇ ਇੱਕ ਦਿਨ ਛੱਡ ਕੇ ਤਿੰਨ ਕੁ ਵਾਰ ਪਾਇਓ। ਤਿੰਨ ਕੁ ਵਾਰ ਜਦੋਂ ਪਾ ਦੋਗੇ, ਉਦੋਂ ਬਾਅਦ ਦੂਸਰਾ ਫਾਰਮੂਲਾ ਆਪਾਂ ਕੀ ਅਪਣਾਉਣਾ, ਇੱਕ ਹਲਦੀ ਲੈ ਲੈਣੀ ਹੈ ਜੀ, ਘਰ ਦੀ ਹੋਵੇ ਪਿਓਰ, ਤੇ ਦੂਸਰਾ ਆ ਤਾਂ ਸਾਰਿਆਂ ਦੇ ਲੱਗੇ ਹੁੰਦੇ ਐਲੋਵੇਰਾ, ਆਹ ਲੈ ਲੈਣਾ। ਇਹਨੂੰ ਕੀ ਕਰਨਾ ਜੀ, ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਸਾਰੇ ਨੂੰ, ਪਤਲਾ ਪਤਲਾ ਗ੍ਰਾਈਂਡ ਕਰਕੇ ਨਾਲ ਪਾਉਣੀ ਆਪਾਂ ਹਲਦੀ, ਠੀਕ ਹੈ ਜੀ। ਹਲਦੀ ਪਾ ਕੇ ਇਹਨੂੰ ਗ੍ਰਾਈਂਡ ਕਰਕੇ ਸਵੇਰੇ ਆਪਾਂ ਰੱਖ ਦੇਣਾ। ਸ਼ਾਮ ਨੂੰ ਪਾਣੀ ਵਿੱਚ ਮਿਕਸ ਕਰਕੇ 10 ਲੀਟਰ ਪਾਣੀ ਲੈ ਲਓ ਜਿੰਨਾ ਤੁਹਾਡਾ ਤਿਆਰ ਕੀਤਾ ਹੋਊਗਾ, ਇਹ ਉਹਦੇ ਵਿੱਚ ਮਿਕਸ ਕਰਕੇ ਇਹ ਉਹਦੀ ਜੜ੍ਹਾਂ 'ਚ ਪਾਉਣਾ। ਇਹਦੇ ਨਾਲ ਤੁਹਾਡਾ ਹਫਤੇ ਦੇ ਵਿੱਚ ਵਿੱਚ ਬੂਟਾ ਪੱਤੇ ਨਵੇਂ ਬਣਨ ਲੱਗ ਜਾਣਗੇ। ਫਾਰਮੂਲਾ ਦੱਸਿਆ ਜੀ, ਇਹਨੂੰ ਅਪਣਾਓ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਡਾ ਦਰਖਤ ਐਨ ਹਰਾ ਭਰਿਆ ਵਧੀਆ, ਨਾਲੇ ਫਲ ਵਧੀਆ ਆਉਣਗੇ ਜੀ, ਨਾਲੇ ਪੱਤੇ ਨਵੇਂ ਤੋਂ ਨਵਾਂ ਪੱਤਾ ਜਲਦੀ ਫੁੱਟਣ ਨਾਲ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੀ ਘੰਟੀ ਦਬਾ ਦਿਓ ਜੀ। ਬਾਕੀ ਜਾਣਕਾਰੀ ਲਈ ਅਗਲੀ ਵੀਡੀਓ 'ਚ ਤੁਹਾਨੂੰ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।